ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਕਿਸਾਨਾਂ ਦੇ ਵੱਲੋਂ ਬੰਦ ਦਾ ਐਲਾਨ ਕੀਤਾ ਗਿਆ, ਜਿੱਥੇ ਇੱਕ ਪਾਸੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਔਰ ਉੱਥੇ ਹੀ ਕਿਸਾਨ ਕਹਿੰਦੇ ਕਿ ਕਾਰਪੋਰੇਟ ਘਰਾਣਿਆਂ ਦੀ ਲੁੱਟ ਨੂੰ ਖਤਮ ਕਰਨ ਲਈ, ਖੇਤੀ ਬਚਾਉਣ ਲਈ ਤੇ ਭਾਰਤ ਨੂੰ ਬਚਾਉਣ ਲਈ ਅਸੀਂ 16 ਫਰਵਰੀ ਨੂੰ ਸਵੇਰੇ 6 ਵਜੇ ਤੋਂ ਸ਼ਾਮ 4 ਵਜੇ ਤੱਕ ਪੇਂਡੂ ਬੰਦ ਰਹੇਗਾ। ਤਾਂ ਸੰਯੁਕਤ ਕਿਸਾਨ ਮੋਰਚੇ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੀ ਖੁੱਲਾ ਰਹੇਗਾ ਤੇ ਕੀ ਬੰਦ ਰਹੇਗਾ, ਦੱਸਣ ਜਾ ਰਹੇ ਹਾਂ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਉੱਥੇ ਹੀ ਪੰਜਾਬ ਸਿੱਖਿਆ ਬੋਰਡ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ, ਕਿਉਂਕਿ ਪ੍ਰੀਖਿਆਵਾਂ ਚੱਲ ਰਹੀਆਂ ਨੇ ਔਰ ਪੇਪਰ ਚੱਲ ਰਹੇ ਆ ਵਿਦਿਆਰਥੀਆਂ ਦੇ। ਪੰਜਾਬ ਸਿੱਖਿਆ ਬੋਰਡ ਨੇ ਵੀ ਕਿਹਾ ਹੈ ਕਿ 1 ਘੰਟਾ ਪਹਿਲਾਂ ਪਹੁੰਚ ਜਾਣ ਵਿਦਿਆਰਥੀ ਜਿਨ੍ਹਾਂ ਦੇ ਪੇਪਰ ਨੇ, ਪੇਪਰ ਦੇਣ ਵਾਲੇ ਵਿਦਿਆਰਥੀ ਜੋ ਨੇ ਉਹ 1 ਘੰਟਾ ਪਹਿਲਾਂ ਪਹੁੰਚ ਜਾਣ, ਇਹ ਗੱਲ ਕਹੀ ਜਾ ਰਹੀ ਹੈ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਜਦੋਂ ਪੇਪਰ ਸ਼ੁਰੂ ਹੋਣਾ ਤਾਂ ਕਹਿੰਦੇ 1 ਘੰਟਾ ਪਹਿਲਾਂ ਪਹੁੰਚ ਜਾਣ ਵਿਦਿਆਰਥੀ ਪੇਪਰ ਸ਼ੁਰੂ ਹੋਣ ਤੋਂ, ਕਿਉਂਕਿ ਭਾਰਤ ਬੰਦ ਹੈ, ਤਾਂ ਇਹ ਨਾ ਹੋਵੇ ਕਿ ਕਿਤੇ ਤੁਸੀਂ ਖੱਜਲ ਖੁਆਰ ਹੋਵੋ ਔਰ ਤੁਹਾਡੇ ਪੇਪਰ ਜਿਹੜੇ ਆ ਉਹ ਰਹਿ ਜਾਣ। ਤਾਂ ਪੇਪਰ ਦੇਣ ਵਾਲੇ ਵਿਦਿਆਰਥੀਆਂ ਨੂੰ ਛੋਟ ਦਿੱਤੀ ਜਾਏਗੀ, ਉਹਨਾਂ ਨੂੰ ਲੰਘਣ ਦਿੱਤਾ ਜਾਏਗਾ। ਤਾਂ ਕਿਸਾਨਾਂ ਦੇ ਭਾਰਤ ਬੰਦ ਨਾਲ ਜੁੜੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਕੀ ਖੁੱਲਾ ਰਹੇਗਾ ਤੇ ਕੀ ਬੰਦ ਰਹੇਗਾ, ਇਹ ਦੱਸਣ ਜਾ ਰਹੇ ਹਾਂ ਤੁਹਾਨੂੰ ਕਿ ਆਖਰਕਾਰ ਹੋਣ ਕੀ ਜਾ ਰਿਹਾ, ਕੀ ਕੁਝ ਖੁੱਲਾ ਰਹੇਗਾ ਤੇ ਕੀ ਕੁਝ ਬੰਦ ਰਹਿਣ ਵਾਲਾ। ਸਾਰੀਆਂ ਖੇਤੀਬਾੜੀ ਗਤੀਵਿਧੀਆਂ, ਨਰੇਗਾ ਦੇ ਕੰਮ, ਪੇਂਡੂ ਕੰਮਾਂ ਲਈ ਪਿੰਡ ਜਿਹੜੇ ਆ ਉਹ ਪਿੰਡ ਬੰਦ ਰਹਿਣਗੇ। ਕੋਈ ਵੀ ਕਿਸਾਨ, ਖੇਤ ਮਜ਼ਦੂਰ ਤੇ ਪੇਂਡੂ ਮਜ਼ਦੂਰ ਕੰਮ ਤੇ ਨਹੀਂ ਜਾਏਗਾ। ਸਬਜ਼ੀਆਂ, ਹੋਰ ਫਸਲਾਂ ਦੀ ਸਪਲਾਈ ਤੇ ਖਰੀਦ ਜਿਹੜੀ ਆ ਉਹ ਮੁਅੱਤਲ ਰਹੇਗੀ। ਪਿੰਡਾਂ ਦੀਆਂ ਸਾਰੀਆਂ ਦੁਕਾਨਾਂ, ਅਨਾਜ ਮੰਡੀਆਂ, ਸਬਜ਼ੀ ਮੰਡੀਆਂ, ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ, ਪੇਂਡੂ ਉਦਯੋਗਿਕ ਤੇ ਸੇਵਾ ਖੇਤਰ ਦੇ ਅਦਾਰੇ ਤੇ ਨਿੱਜੀ ਖੇਤਰ ਦੇ ਅਦਾਰਿਆਂ ਨੂੰ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ। ਔਰ ਉੱਥੇ ਹੀ ਬੰਦ ਦੇ ਸਮੇਂ ਦੌਰਾਨ ਸ਼ਹਿਰਾਂ 'ਚ ਦੁਕਾਨਾਂ ਤੇ ਅਦਾਰੇ ਬੰਦ ਰਹਿਣਗੇ। ਸੜਕਾਂ ਤੇ ਆਮ ਪਬਲਿਕ ਯਾਨੀ ਕਿ ਪ੍ਰਾਈਵੇਟ ਟਰਾਂਸਪੋਰਟ ਨਹੀਂ ਚੱਲੇਗੀ। ਆਮ ਪਬਲਿਕ ਯਾਨੀ ਕਿ ਪ੍ਰਾਈਵੇਟ ਬੱਸਾਂ ਤੇ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਭਾਰਤ ਬੰਦ ਦੇ ਨਾਲ ਜੁੜੀ ਹੋਈ। ਤਾਂ ਜੇ ਤੁਸੀਂ ਘਰੋਂ ਨਿਕਲਣ ਦਾ ਪਲਾਨ ਕਰ ਰਹੇ ਹੋ, ਕੋਈ ਤੁਸੀਂ ਟੂਰ ਪਲਾਨ ਕੀਤਾ ਹੋਇਆ ਜਾਂ ਕਿਤੇ ਜਾਣਾ ਇੱਧਰ ਉੱਧਰ, ਤਾਂ ਜ਼ਰੂਰ ਇਸ ਚੀਜ਼ ਦਾ ਖਿਆਲ ਰੱਖਿਓ ਤੁਸੀਂ ਕਿ ਭਾਰਤ ਬੰਦ ਕੀਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ, ਔਰ ਉਸ ਨੂੰ ਦੇਖਿਆ ਹੋਇਆ ਪੂਰਾ ਜ਼ਬਰਦਸਤ ਬੰਦ ਕੀਤਾ ਜਾਏਗਾ। ਇਸ ਬੰਦ ਨੂੰ ਸਫਲ ਬਣਾਉਣ ਦੇ ਲਈ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਅੱਗੇ ਆ ਰਹੀਆਂ ਨੇ, ਕੁਝ ਇੱਕ ਜਥੇਬੰਦੀਆਂ ਨੂੰ ਛੱਡ ਕੇ। ਔਰ ਉੱਥੇ ਹੀ ਦੱਸ ਦਈਏ ਤੁਹਾਨੂੰ ਕਿ ਪਬਲਿਕ ਤੇ ਪ੍ਰਾਈਵੇਟ ਟਰਾਂਸਪੋਰਟ ਨਹੀਂ ਚੱਲੇਗੀ, ਯਾਨੀ ਕਿ ਪ੍ਰਾਈਵੇਟ ਤੇ ਸਰਕਾਰੀ ਬੱਸਾਂ ਨਹੀਂ ਚੱਲਣਗੀਆਂ। ਔਰ ਐਂਬੂਲੈਂਸ ਤੇ ਜਾਂ ਕਿਤੇ ਮੌਤ ਵਾਲੀ ਥਾਂ ਤੇ ਕਿਤੇ ਕੋਈ ਕਿਸੇ ਨੇ ਜਾਣਾ ਹੋਵੇ ਰਿਸ਼ਤੇਦਾਰਾਂ ਨੇ, ਉਹਨਾਂ ਨੂੰ ਜਾਣ ਦਿੱਤਾ ਜਾਏਗਾ। ਕੋਈ ਵਿਆਹ ਸ਼ਾਦੀ ਹੋਏਗੀ ਉਹ ਜਾ ਸਕਦੇ ਨੇ। ਮੈਡੀਕਲ ਦੀਆਂ ਦੁਕਾਨਾਂ ਖੁੱਲੀਆਂ ਰਹਿਣਗੀਆਂ, ਅਖਬਾਰਾਂ ਦੀ ਸਪਲਾਈ ਚੱਲੇਗੀ। ਔਰ ਉੱਥੇ ਹੀ ਬੋਰਡ ਦੀਆਂ ਜਿਹੜੀਆਂ ਪ੍ਰੀਖਿਆਵਾਂ ਨੇ ਉਹ ਉਹਨਾਂ ਦੇ ਵਿੱਚ ਹਿੱਸਾ ਲੈਣ ਵਾਲੇ ਵਿਦਿਆਰਥੀਆਂ ਨੂੰ ਛੋਟ ਰਹੇਗੀ। ਏਅਰਪੋਰਟ ਤੇ ਜਾਣ ਵਾਲੇ ਯਾਤਰੀਆਂ ਨੂੰ ਛੋਟ ਰਹੇਗੀ। ਐਮਰਜੈਂਸੀ ਸੇਵਾਵਾਂ ਲਈ ਰੂਟ ਖੋਲ੍ਹਿਆ ਜਾ ਸਕਦਾ ਹੈ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ।
ਇਸ ਵੇਲੇ ਦੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਖੇਤਾਂ ਨੂੰ ਲੈ ਕੇ ਕਹਿੰਦੇ ਕਿਸਾਨ ਕਹਿੰਦੇ ਕਿ ਖੇਤਾਂ ਨੂੰ ਬਚਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਕਾਰਪੋਰੇਟ ਘਰਾਣਿਆਂ ਦਾ ਜਿਹੜਾ ਦੀ ਨਜ਼ਰ ਆ ਜਿਹੜੀ ਉਹ ਕਿਸਾਨਾਂ ਤੇ, ਤਾਂ ਉੱਥੇ ਹੀ ਪੈਟਰੋਲ ਪੰਪ ਵੀ ਕੁਝ ਘੰਟਿਆਂ ਵਾਸਤੇ ਬੰਦ ਰਹਿਣਗੇ। ਤਾਂ ਪੈਟਰੋਲ ਪੰਪ ਵੀ ਕੁਝ ਘੰਟਿਆਂ ਦੇ ਲਈ ਬੰਦ ਰਹਿਣਗੇ। ਜੇ ਤੁਸੀਂ ਪੈਟਰੋਲ ਪਵਾਉਣਾ ਤਾਂ ਜਾਂ ਤਾਂ ਦੁਪਹਿਰੋਂ ਬਾਅਦ ਪਵਾ ਸਕਦੇ ਹੋ, ਕਿਉਂਕਿ ਕੁਝ ਇੱਕ ਘੰਟਿਆਂ ਦੇ ਲਈ ਪੈਟਰੋਲ ਪੰਪ ਜਿਹੜੇ ਆ ਉਹਨੂੰ ਬੰਦ ਰਹਿਣਗੇ। ਤਾਂ ਸਪੋਰਟ ਕੀਤਾ ਗਿਆ ਇੱਕ ਤਰੀਕੇ ਦੇ ਨਾਲ, ਇਹ ਕਿਹਾ ਜਾ ਸਕਦਾ ਕਿ ਇੱਕ ਤਰੀਕੇ ਨਾਲ ਸਪੋਰਟ ਕੀਤਾ ਗਿਆ ਕਿਸਾਨਾਂ ਨੂੰ। ਤਾਂ ਸਿੱਖ ਸਟੂਡੈਂਟ ਮਹਿਤਾ ਦੇ ਵੱਲੋਂ ਵੀ ਸਪੋਰਟ ਕੀਤਾ ਗਿਆ, ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਵੱਲੋਂ ਵੀ ਹਮਾਇਤ ਕੀਤੀ ਗਈ ਹੈ ਕਿਸਾਨਾਂ ਦੇ ਇਸ ਅੰਦੋਲਨ ਨੂੰ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ। ਐਂਬੂਲੈਂਸਸ ਜਿਹੜੀਆਂ ਜਾ ਸਕਦੀਆਂ ਨੇ ਔਰ ਉੱਥੇ ਹੀ ਸਬਜ਼ੀਆਂ, ਦੁੱਧ, ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਬੰਦ ਕਰਨ ਦੇ ਲਈ ਕਿਹਾ ਗਿਆ। ਤਾਂ ਕੱਲੀ ਕੱਲੀ ਚੀਜ਼ ਜਿਹੜੀ ਹੈ ਉਹ ਕਿਸਾਨ ਕਹਿੰਦੇ ਕਿ ਅਸੀਂ ਬੰਦ ਕਰਾਂਗੇ। ਪਿੰਡਾਂ ਤੋਂ ਸ਼ਹਿਰਾਂ ਦਾ ਨਾਤਾ ਜਿਹੜਾ ਉਹ ਅਸੀਂ ਇੱਕ ਵਾਰ ਤਾਂ ਕਹਿੰਦੇ ਕਿ ਬੰਦ ਕਰਾਂਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਦੀ ਲੁੱਟ ਹੋ ਰਹੀ ਹੈ, ਕਹਿੰਦੇ ਕਾਰਪੋਰੇਟ ਘਰਾਣੇ ਜਿਹੜੇ ਆ ਉਹ ਲੁੱਟ ਰਹੇ ਆ, ਤਾਂ ਇਸ ਕਰਕੇ ਅਸੀਂ ਕਹਿੰਦੇ ਕਿ ਬੰਦ ਕਰਨ ਜਾ ਰਹੇ ਹਾਂ। ਤਾਂ ਪਿੰਡਾਂ ਚੋਂ ਆਉਣ ਵਾਲੀਆਂ ਸਬਜ਼ੀਆਂ, ਫਲਾਂ ਤੇ ਦੁੱਧ ਦੀ ਸਪਲਾਈ ਬੰਦ ਰਹੇਗੀ। ਔਰ ਉੱਥੇ ਹੀ ਇਸ ਦੇ ਨਾਲ ਹੀ ਦੱਸ ਦਈਏ ਤੁਹਾਨੂੰ ਕਿ ਕਿਸਾਨਾਂ ਨੇ ਭਾਰਤ ਬੰਦ ਦਾ ਐਲਾਨ ਕੀਤਾ ਹੋਇਆ। ਪ੍ਰਾਈਵੇਟ ਤੇ ਸਰਕਾਰੀ ਬੱਸਾਂ ਵੀ ਬੰਦ ਰਹਿਣਗੀਆਂ। ਉੱਥੇ ਕੁਝ ਘੰਟਿਆਂ ਲਈ ਪੈਟਰੋਲ ਪੰਪ ਵੀ